2 ਮਹੀਨੇ ਦੇ ਵਿੱਚ 19 ਏਜੈਂਟ ਅੰਦਰ ਆਏ ਆ ਜੇਲ੍ਹ ਦੇ। 19 ਏਜੈਂਟ ਬੁੜੈਲ ਜੇਲ੍ਹ ਬਿਲਕੁਲ, ਮੇਰੇ ਕੋਲੇ ਖੁਦ ਆਉਂਦੇ ਰਹੇ ਆ, ਉਹ ਖੁਦ ਆਉਂਦੇ ਰਹੇ ਆ।
ਦੇ ਵਿੱਚ।
ਕਹਿੰਦੇ ਸੀ ਤੁਹਾਨੂੰ?
ਮੈਂ ਉਹ ਦੱਸਦਾ, ਮੁਲਾਕਾਤਾਂ ਤੇ ਮੇਰੇ ਗਏ, ਜਦੋਂ ਮੈਨੂੰ ਪਤਾ ਲੱਗਿਆ ਮੇਰੀ ਮੁਲਾਕਾਤ ਹੈ, ਮੈਂ ਮੁਲਾਕਾਤ ਨਹੀਂ ਕਰਦਾ। ਜਦੋਂ ਮੈਂ ਪੁੱਛ ਲੈਂਦਾ ਸੀ ਬਾਹਰੋਂ, ਜਿਵੇਂ ਪਤਾ ਲੱਗ ਜਾਂਦਾ ਸੀ ਵੀ ਕੋਈ ਮੁਲਾਕਾਤ ਹੈ, ਮੈਂ ਫੋਨ ਕਰਕੇ ਪਹਿਲਾਂ ਅਪਡੇਟ ਲੈਂਦਾ ਸੀ ਬਾਈ ਆਮਣੇ ਤੋਂ ਵੀ ਮੇਰੀ ਮੁਲਾਕਾਤ ਕੌਣ ਆਇਆ, ਤਾਂ ਜਦੋਂ ਪਤਾ ਲੱਗਦਾ ਵੀ ਅਨਨੋਨ ਬੰਦਾ, ਮੈਂ ਆਉਂਦਾ ਨਹੀਂ ਸੀ। 19 ਏਜੈਂਟ ਉੱਥੇ ਆਏ, 34 ਦੇ ਵੀ ਆਏ, 17 ਦੇ ਵੀ ਆਏ ਤੇ ਨਾਲ ਉਹਨਾਂ ਦੀਆਂ ਘਰ ਵਾਲੀਆਂ ਵੀ ਅੰਦਰ ਹੈ ਜੇਲ੍ਹ 'ਚ ਬੁੜੈਲ ਦੇ ਵਿੱਚ। ਉਹ ਆ ਕੇ ਮੈਨੂੰ ਮਿਲੇ, ਮੈਨੂੰ ਕਹਿੰਦੇ ਬਾਈ ਸਾਨੂੰ ਤਾਂ ਪੁਲਿਸ ਮਜਬੂਰ ਕਰ ਰਹੀ ਸੀ, ਕਹਿੰਦੇ ਵੀ ਤੁਸੀਂ ਮਹਿੰਗੇ ਤੇ ਭਾਨੇ ਸਿੱਧੂ ਦਾ ਨਾਮ ਲੈ ਦਿਓ ਵੀ ਸਾਡੇ ਤੋਂ ਪੈਸੇ ਲਏ। 17 ਦੇ ਏਜੈਂਟ ਨੇ ਮੈਨੂੰ ਆਹ ਗੱਲ ਕਹੀ, ਮੈਂ ਨਾਮ ਵੀ ਲੈ ਦੂੰ ਜੇ ਲੈਣਾ ਪਿਆ, ਜੇਲ੍ਹ 'ਚ ਹੈ। ਮੈਂ ਤੂੰ ਲੈ ਦੇ ਫਿਰ। ਮੈਂ ਤਾਂ ਕਹਿੰਦਾ ਬਾਈ ਮੈਂ ਤੈਨੂੰ ਜਾਣਦਾ ਹੀ ਨਹੀਂ। ਮਤਲਬ ਏਜੈਂਟ ਐਡੇ ਇੱਕ ਜ਼ਿਆਦੇ ਇੰਟੈਲੀਜੈਂਟ ਜਾਂ ਹੁਸ਼ਿਆਰ ਨੇ, ਪੁਲਿਸ ਕੋਲੇ ਕੁਛ ਕਹਿੰਦੇ, ਸਾਡੇ ਕੋਲੇ ਕੁਛ ਕਹਿੰਦੇ, ਜਾਣ ਕੇ ਉਹ ਏਜੈਂਟ ਮੈਨੂੰ ਜਾਣਦੇ ਨਹੀਂ। ਸਿਰਫ ਜੇਲ੍ਹ ਦੇ ਵਿੱਚ ਆ ਕੇ ਉਹਨਾਂ ਇੱਕ ਹੋਰ ਤੁਹਾਨੂੰ ਦੱਸਦਾ, ਜਿਵੇਂ ਪਹਿਲਾਂ ਪੋਸਕੋ ਬਲਾਤਕਾਰਾਂ ਨੂੰ ਜੇਲ੍ਹ 'ਚ ਤੰਗ ਨਹੀਂ ਕਰਦੇ ਸੀ, ਉਦੋਂ ਜ਼ਿਆਦਾ ਬੁਰੇ ਹਾਲਾਤ ਹੈ ਏਜੰਟਾਂ ਦੇ ਜੇਲ੍ਹ 'ਚ। ਸਿਰਫ ਕਿਉਂਕਿ ਮੇਰੀ ਬਾਈ ਭਾਨੇ ਕਰਕੇ ਜਾਂ ਸੋਸ਼ਲ ਵਰਕ ਕਰਕੇ ਜੇਲ੍ਹ 'ਚ ਲੋਕ ਠੀਕ ਇੱਜ਼ਤ ਦੇ ਰਹੇ ਸੀ, ਉਹਨਾਂ ਨੇ ਇਸ ਵੀ ਇਹਨਾਂ ਦਾ ਸਹਾਰਾ ਲੈ ਕੇ ਅਸੀਂ ਜੇਲ੍ਹ ਕੱਟੀਏ। ਮੈਂ ਉਹਨੂੰ ਕਿਹਾ ਦੇਖ ਯਾਰ, ਨਾ ਤਾਂ ਸਾਡੀ ਤੇਰੇ ਨਾਲ ਕੋਈ ਦੁਸ਼ਮਣੀ ਹੈ ਨਾ ਹੋਰ ਹੈ, ਤੁਸੀਂ ਦੂਰ ਰਹੋ, ਤੂੰ ਇੱਥੇ ਰਹੇਂਗਾ, ਬਾਅਦ 'ਚ ਬਾਹਰ ਜਾ ਕੇ ਤੂੰ ਕੋਈ ਹੋਰ ਗੱਲਾਂ ਬਣਾ ਦੇਣੀਆਂ ਨੇ। ਤਾਂ।